ਨਸ਼ਾ ਸਿਹਤ ਲਈ ਹਾਨੀਕਾਰਕ ਹੁੰਦਾ ਹੈ ਤੇ ਨਸ਼ੇ ਦਾ ਸੇਵਨ ਕਰਕੇ ਗੱਡੀ ਚਲਾਉਣਾ ਅਕਸਰ ਕਿਸੇ ਨਾ ਕਿਸੇ ਵੱਡੇ ਹਾਦਸੇ ਨੂੰ ਜਨਮ ਦਿੰਦਾ ਹੈ, ਜੋ ਕਿ ਕਈ ਕੀਮਤੀ ਜਾਨਾਂ ਲੈ ਬੈਠਦਾ ਹੈ। ਪਹਿਲਾਂ ਤੁਸੀਂ ਵੇਖੋ ਇਹ ਲਾਈਵ ਤਸਵੀਰਾਂ, ਫਿਰ ਤੁਹਾਨੂੰ ਜਾਣੂ ਕਰਵਾਉਂਦੇ ਹਾਂ ਪੂਰੇ ਮਾਮਲੇ ਦੇ ਨਾਲ।
ਆ ਦੇਖ ਲਓ ਜੀ, truck ਕਿਵੇਂ ਗੇੜੇ ਮਾਰਦਾ ਜਾਂਦਾ ਹੈਗਾ, ਆਠੇ ਪਾਉਂਦਾ, ਫਿਰ ਕਹਿੰਦੇ ਟਰੱਕਾਂ ਦਾ ਕਸੂਰ ਨਹੀਂਗਾ। ਆ ਧਿਆਨ ਰੱਖੋ, ਦੇਖੋ ਬਾਈ, ਦੇਖੋ ਜੀ, ਦੇਖੋ।
ਹੂੰ ਹੂੰ ਚਲੋ ਠੀਕ ਹੈ, ਠੀਕ ਹੈ।
ਇਹਨੂੰ ਗੱਡੀ ਸਾਈਡ ਤੇ ਕੱਢ ਕੇ ਰੋਕਾਂਗੇ।
Okay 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 okay.
ਹਜੇ ਨਾ ਗੱਡੀ ਕੱਢੀ ਉਹਨਾਂ ਨੇ, ਠੀਕ ਆ?
ਆਪਾਂ ਤਾਂ ਮਗਰ ਹੀ ਰੱਖ ਲੈਂਦੇ ਜੀ।
ਨਹੀਂ ਮਗਰ ਕਿਸੇ ਨੂੰ ਯਾਰ ਹੈ।
ਮਾਰੂ ਇਹ ਤੁਸੀਂ ਦੇਖ ਲਿਓ, ਦੇਖ ਲਿਓ ਕਰਾਂ ਇਹ ਯਾਰ ਕੀ ਆ ਨਾ ਇਹਨਾਂ ਦਾ ਇਹ ਨਾ ਨਾ ਇਹਨੇ ਕੋਈ ਨਸ਼ਾ ਕੀਤਾ ਪਿਆ ਬਾਈ ਜਾਂ
ਓਏ ਮੇਰਾ ਨਾ ਨੀਂਦਰ ਆ ਗਿਆ।
ਇਹ ਤੇਰੀ ਤੇਰੀ ਦੀ
ਮਾਰੇਗਾ ਕਿਸੇ ਨੂੰ। ਹਾਂ ਗੁਰੀ,
ਮਾੜਾ ਸਾਈਡ ਤੋਂ ਕੱਢ ਕੇ ਰੋਕੂਗਾ, ਤੂੰ ਬਾਹਲਾ ਸਾਈਡ ਦਿੱਤਾ ਨਾ, ਕੱਢੀ ਫੇਰ ਤੋਂ ਮਾੜਾ ਜਿਹਾ।
ਹਾਂ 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 ਹਾਂ।
ਰੋਕਣਾ ਤਾਂ ਕੀ ਆ, ਰਹਿਣ ਹੀ ਦੇ ਇਹਨੂੰ।
ਨਾ ਰੋਕਾਂਗੇ, ਰੋਕਣ ਨੂੰ ਕੀ, ਇਹਨੂੰ ਮਾਰੂ ਯਾਰ ਆਪਾਂ ਨੂੰ।
ਓਏ ਲੈ, ਰੋਕੇ ਨੂੰ ਐ ਨਹੀਂ।
ਮੈਂ ਫੋਨ ਕਰਦਾ 110 ਤੇ ਉਹਦੇ ਤੇ। ਇਹ ਮਾਰਤਾ ਉਹ ਤੇਰੀ ਭੈਣ ਦੇ ਲੰਨ, ਓਏ ਮਾਰਤਾ ਓਏ ਉਹ ਤੇਰੀ।
ਉਹ ਪਲਟ ਗਿਆ, ਉਹ ਪਲਟ ਗਿਆ ਓਏ, ਉਹ ਮੁੰਡਾ ਮਾਰਤਾ ਓਏ, ਓਏ ਉਹ ਮੁੰਡਾ ਮਾਰਤਾ, ਉਹ ਡਾਕਟਰ ਆ ਓਏ, ਹਾਏ ਉਹ ਮੁੰਡਾ ਆ ਗਿਆ ਉਹ ਥੱਲੇ ਓਏ ਮੋਟਰ ਓਏ, ਉਹ ਵੀਰਾ ਮਰ ਗਿਆ ਓ ਜੰਮੀ ਓਏ।
ਆ ਉਹਦੇ ਡਰਾਈਵਰ ਉਹ ਪਿਆ ਇੱਥੇ ਆ ਨਾ। ਇਹ ਕਿਵੇਂ ਭੱਜੂਗਾ?
ਭੱਜਿਆ ਤਾਂ ਨਹੀਂ, ਅਸੀਂ ਨਾ ਧਨੌਲਿਓਂ ਦੇਖਦੇ ਹੁੰਨੇ, ਮੇਰਾ ਸਾਲਾ ਮਾਰੂ ਕੋਈ।
ਖੜ ਜਾ, ਚੰਗਾ ਰਹੇਗਾ, ਨਹੀਂ ਕੁੱਟ ਪਊ ਤੇਰੇ।
ਓਏ ਖੜ ਜਾ ਇੱਥੇ।
ਇਹਨੂੰ ਕੁੱਟੇ ਨਾ, ਚੰਗਾ ਕੁੱਟੇ ਨਾ, ਕੁੱਟੇ ਨਾ।
ਇਹਨੂੰ।
ਤੁਰਿਆ ਤਾਂ ਉੱਤੋਂ ਜਾਂਦਾ ਨਹੀਂਗਾ।
ਮੇਰੇ ਨਾਲ ਬਹੁਤ ਰੋਕਿਆ ਬਈ ਇਸ ਨੂੰ। ਤੇਜ਼ ਸੀ ਗੱਡੀ ਵਾਲੀ।
ਗੱਡੀ ਡੋਲੇ ਖਾਂਦੀ ਆਉਂਦੀ ਆ ਜੀ। ਆ ਸਾਡੇ ਕੋਲੇ ਬਿੜਮਾ ਪਈਆਂ ਦੋ ਤਿੰਨ। ਹੌਲੀ ਮਾਰ ਲੈਂਦਾ।
ਆਹ ਤੇ ਮਾਰਦਾ ਆਹ ਡਰਾਈਵਰ ਦਾ।
ਓਏ ਭੱਜਣਾ ਦਾਂਗੇ ਤੇਰੀ।
ਤਸਵੀਰਾਂ ਸਨ barnala 'ਚ ਚੰਡੀਗੜ੍ਹ nationalhighway ਤੇ ਓਵਰਬ੍ਰਿਜ ਦੀਆਂ, ਜਿੱਥੇ ਇੱਕ ਟੱਰਕ ਡਰਾਈਵਰ ਜੋ ਹਾਈਵੇ ਤੇ ਨਸ਼ੇ ਦੀ ਹਾਲਤ ਵਿੱਚ truck ਚਲਾ ਰਿਹਾ ਸੀ, ਉਹ ਸੰਤੁਲਨ ਗੁਆ ਬੈਠਦਾ ਹੈ ਤੇ ਅਚਾਨਕ ਪਲਟ ਜਾਂਦਾ ਹੈ ਤੇ ਜਾ ਰਹੇ ਮੋਟਰਸਾਈਕਲ ਸਵਾਰ ਨੂੰ ਆਪਣੀ ਚਪੇਟ ਵਿੱਚ ਲੈ ਲੈਂਦਾ ਹੈ, ਜਿਸ ਵਿੱਚ ਮੋਟਰਸਾਈਕਲ ਸਵਾਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਦੀ ਪਛਾਣ ਮਨਪ੍ਰੀਤ ਸਿੰਘ ਵਾਸੀ ਪਿੰਡ ਭੱਠਲ ਜ਼ਿਲ੍ਹਾ barnala ਵਜੋਂ ਹੋਈ ਹੈ। ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਧਰਮਪਾਲ ਸਿੰਘ ਨੇ ਦੱਸਿਆ ਕਿ ਟੱਰਕ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਉਸ ਵਿਰੁੱਧ ਬਣਦੀ ਸਖਤ ਕਾਰਵਾਈ ਕੀਤੀ ਜਾਵੇਗੀ।
ਇਹ ਜਿਹੜਾ truck ਹੈ PB 19H 9019, ਇਹ 12 ਚੱਕੀ ਦੇ ਡਰਾਈਵਰ ਹੈ ਜਸਪਾਲ son of Harchand Singh, ਵਾਸੀ ਸ਼ੇਰਗੜ੍ਹ ਦਾ ਸੀ। ਇਹਨੇ ਇੱਕ ਮੋਟਰਸਾਈਕਲ ਸਵਾਰ ਨੂੰ ਜਿਹੜਾ ਕੁਚਲਤਾ ਬੁਰੀ ਤਰ੍ਹਾਂ। ਉਹ ਅਸੀਂ ਹੁਣ ਜਿਹੜਾ ਮੋਟਰਸਾਈਕਲ ਹੈ ਜੀ ਤੇ ਜਿਹੜਾ ਡੈੱਡ ਬੋਡੀ ਆ ਉਹ ਥੱਲੇ ਆ, ਹੈਡਰੇ ਮੰਗਾ ਕੇ ਅਸੀਂ ਇਹ ਖਾਲ ਗੱਡੀ ਕਰਾ ਕੇ ਡੈੱਡ ਬੋਡੀ ਕੱਢ ਕੇ ਜਿਹੜੀ ਇਹ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਇਹ ਕਿੱਥੇ ਦੀ ਘਟਨਾ ਹੋਈ ਹੈ ਸਰ ਤੇ ਕਿੰਨੇ ਜਣੇ ਅਜੇ ਇਹ 'ਚ ਡੈਥ ਹੋਈ ਹੈ?
ਇੱਕ ਬੰਦਾ ਦਿਖ ਰਿਹਾ, ਬਾਕੀ truck ਖੜਾ ਕਰੇ ਤਾਂ ਪਤਾ ਲੱਗੇਗਾ ਵੀ ਕੀ ਹੈ। ਬੰਦਾ ਇੱਕੋ ਦਿਖ ਰਿਹਾ ਮੋਟਰਸਾਈਕਲ 'ਤੇ, ਇਹ ਨਹੀਂ ਪਤਾ ਹੋ ਸਕਦਾ ਵੱਧ ਵੀ ਹੋ ਸਕਦਾ, ਦੋ ਵੀ ਹੋ ਸਕਦੇ। ਇਹ ਹੁਣ truck ਖੜਾ ਕਰਨ ਤੋਂ ਬਾਅਦ ਹੀ ਜਿਹੜਾ ਪਤਾ ਲੱਗੂਗਾ ਵੀ ਇਹਦੇ ਬੰਦੇ ਕਿੰਨੇ ਬੰਦੇ ਦੀ ਡੈਥ ਹੋਈ।